ਦੋਸਤੋ, ਮੈਂ ਪ੍ਰੀਤਮ ਸਿੰਘ, pritamfittarmy founder instructor. ਤੁਸੀਂ ਦੇਖ ਰਹੇ ਹੋ pritam fitt army academy, ਮਿਹਨਤ ਦਾ ਦੂਸਰਾ ਨਾਮ। ਇਹ ਨੇ ਆਪਣੀਆਂ ਸ਼ੇਰਨੀਆਂ। ਓ ਹੋ ਹੋ ਹੋ, ਕੋਈ ਨਾ, ਜਾਂ ਚੇਂਜ ਕਰ ਬਾਨੋ। ਇੰਨੀ ਮਿਹਨਤ ਚੱਲਦੀ ਆ, ਟਾਇਰ ਵੀ ਤੋੜਤਾ ਕੁੜੀ ਨੇ, ਰੱਸੀ ਤੋੜੀ। ਤੇ ਦੋਸਤੋ, ਇਹ ਆ ਆਪਣਾ ਕੁੜੀਆਂ ਦਾ ਬੈਚ, ਠੀਕ ਹੈ। ਸੋ ਆਪਣੀ ਅਕੈਡਮੀ ਦੇ ਵਿੱਚ ਪੰਜਾਬ ਪੁਲਿਸ ਕਾਂਸਟੇਬਲ ਦੇ ਲਈ, ਆਰਪੀਐਫ ਦੇ ਲਈ ਬੈਚ ਜਿਹੜਾ ਸਟਾਰਟ ਹੋ ਚੁੱਕਿਆ, ਕੁੜੀਆਂ ਦੇ ਲਈ ਤੇ ਮੁੰਡਿਆਂ ਦੇ ਲਈ। ਤੇ ਲਿਮਟਿਡ ਸੀਟਸ ਨੇ ਆਪਣੀ ਅਕੈਡਮੀ ਦੇ ਵਿੱਚ, ਤੇ ਜਲਦੀ ਤੋਂ ਜਲਦੀ ਆਪਣੀ ਜਿਹੜੀ ਐਡਮਿਸ਼ਨ ਕਰਵਾਓ। ਐਂਡ ਆਪਣੀ ਅਕੈਡਮੀ ਦੇ ਵਿੱਚ ਜਿਹੜਾ ਪੇਪਰ ਦੇ ਨਾਲ ਨਾਲ ਫਿਜ਼ੀਕਲ ਦੀ ਵੀ ਤਿਆਰੀ ਹੁੰਦੀ ਹੈ, ਠੀਕ ਹੈ। ਦੋ ਟਾਈਮ ਤੁਹਾਡਾ ਗ੍ਰਾਉੰਡ ਦਾ ਹੁੰਦਾ ਹੈ ਤੇ ਫਿਜ਼ੀਕਲ ਦਾ ਹੁੰਦਾ ਹੈ। ਜੋ ਬੱਚਾ ਇੱਕ ਟਾਈਮ ਤਾਂ ਗ੍ਰਾਉੰਡ ਰਹਿੰਦਾ ਹੀ ਰਹਿੰਦਾ ਹੈ, ਤੇ ਜਿਸ ਬੱਚੇ ਦਾ ਫਿਜ਼ੀਕਲ ਉਹਦਾ ਦੋ ਟਾਈਮ ਹੋ ਜਾਂਦਾ ਹੈ। ਜਿਸ ਬੱਚੇ ਦਾ ਹਾਲੇ ਐਗਜ਼ਾਮ ਪਹਿਲਾਂ ਹੈ ਤਾਂ ਉਹਦਾ ਹਾਲੇ ਆਪਾਂ ਇੱਕ ਟਾਈਮ ਜਿਹੜਾ ਗ੍ਰਾਉੰਡ ਕੀਤਾ ਹੋਇਆ। ਬਾਕੀ ਐਜ਼ you ਵਿਸ਼ ਦੋ ਟਾਈਮ ਵੀ ਕਰ ਸਕਦੇ ਤੁਸੀਂ, ਨੋ ਮੈਟਰ, ਠੀਕ ਹੈ। ਤੇ ਬਾਕੀ ਲਿਮਟਿਡ। ਸੋ ਜਿਹੜੇ ਬੱਚੇ ਕਹਿੰਦੇ ਨੇ ਕਿ ਅਸੀਂ ਮਿਹਨਤ ਕਰਨਾ ਚਾਹੁੰਦੇ ਹਾਂ ਪਰ ਸਾਡੀ ਕੋਈ ਬਾਂਹ ਨਹੀਂ ਫੜ ਰਿਹਾ ਹੈਗਾ, ਤਾਂ ਉਹ ਬੱਚੇ ਮੇਰੇ ਨਾਲ ਜ਼ਰੂਰ ਸੰਪਰਕ ਕਰਨ, ਠੀਕ ਹੈ ਜੀ। ਬਹੁਤ ਹੀ ਘੱਟ ਫੀਸ ਦੇ ਵਿੱਚ, ਬਹੁਤ ਹੀ ਘੱਟ ਫੀਸ ਦੇ ਵਿੱਚ ਤੇ ਆਪਾਂ ਸਾਰੀ ਜਿਹੜੀ ਤਿਆਰੀ ਕਰਵਾਉਂਦੇ ਹਾਂ, ਪੇਪਰ, ਫਿਜ਼ੀਕਲ ਤੇ ਸਪੈਸ਼ਲੀ ਕੁੜੀਆਂ ਦੇ ਰਹਿਣ ਸਹਿਣ ਦਾ ਸਾਰਾ ਪ੍ਰਬੰਧ ਕੀਤਾ ਗਿਆ, ਮੁੰਡਿਆਂ ਦੇ ਰਹਿਣ ਸਹਿਣ ਦਾ ਪ੍ਰੋਪਰ ਪ੍ਰਬੰਧ ਹੈ ਜੀ, ਠੀਕ ਹੈ। ਤੇ ਪ੍ਰੋਪਰ ਸੇਫਟੀ ਸਿਕਿਉਰਿਟੀ ਹੈ। ਅਹ ਵਾ- ਕੁੜੀਆਂ ਦੇ ਹੋਸਟਲ ਦਾ ਪ੍ਰੋਪਰ ਪ੍ਰਬੰਧ ਹੈ ਜੀ, ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ ਤੇ free WiFi and P D F notes, online classes, ਹਰ ਇੱਕ ਚੀਜ਼ ਆ ਜਿਹੜੀ ਅਵੇਲੇਬਲ ਆ। ਦੋਸਤੋ, ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤੇ ਤੁਹਾਡੇ ਵੀ ਕਿਸੇ ਦੋਸਤ ਦਾ ਇਸ ਤਰ੍ਹਾਂ ਸੁਪਨਾ ਹੈ, ਠੀਕ ਹੈ, ਤਾਂ ਉਸ ਨੂੰ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ। ਤੁਹਾਡੀ ਇੱਕ ਸ਼ੇਅਰ ਕੀਤੀ ਹੋਈ ਵੀਡੀਓ ਕਿਸੇ ਬੱਚੇ ਦਾ ਫਿਊਚਰ ਬਣਾ ਸਕਦੀ ਹੈ ਦੋਸਤੋ, ਠੀਕ ਹੈ। ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ ਨੈਕਸਟ ਟਾਈਮ ਕਰਦੇ ਹਾਂ। ਜੇ ਕੁਝ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਮੇਰੇ ਨੀਚੇ ਤੇ ਨੰਬਰ ਹੈ ਜੀ, ਕੰਟੈਕਟ ਕਰੋ ਮੈਨੂੰ ਤੇ ਕਿਸੇ ਵੀ ਟਾਈਮ ਆ ਕੇ ਅਕੈਡਮੀ ਵਿਜ਼ਿਟ ਕਰੋ ਤੇ ਸਾਰਾ ਕੁਝ ਦੇਖੋ ਐਂਡ ਉਸ ਤੋਂ ਬਾਅਦ ਆਪਣਾ ਸੁਪਨਾ ਪੂਰਾ ਕਰਨ ਦੇ ਲਈ ਮੇਰੇ ਨਾਲ ਜੁੜੋ। ਤੇ ਦੋਸਤੋ, ਇਹ ਕੁੜੀਆਂ ਲਗਾ ਰਹੀਆਂ ਨੇ ਸਪ੍ਰਿੰਟ, ਦੱਸੋ ਕਿਹੜੀ ਜਿੱਤੂਗੀ? ਚੱਲ ਚੱਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।